ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ, ਠੀਕ ਠਾਕ ਹੋ? ਤੇ ਅੱਜ ਇੱਕ ਨਵੀਂ ਵੀਡੀਓ ਲੈ ਕੇ ਆਇਆ ਤੁਹਾਡੇ ਨਾਲ, ਜਿਹੜੇ ਆਪਾਂ ਜਦੋਂ ਆਪਾਂ AIMA ਤੋਂ ਲੈਟਰ ਰਿਸੀਵ ਕਰ ਲੈਂਦੇ ਹਾਂ ਤੇ ਕਾਫੀ ਜਣੇ ਪੁੱਛਦੇ ਰਹਿੰਦੇ ਆ ਕਿ ਉਸ ਤੋਂ ਬਾਅਦ ਇੰਡੀਆ ਨੂੰ ਕਿਹੜੇ ਕਿਹੜੇ ਪੇਪਰ ਭੇਜਣੇ ਆ, ਜਿਹੜੇ ਆਪਾਂ ਉੱਥੇ ਐਮਬੈਸੀ ਦੇ ਵਿੱਚ ਜਮ੍ਹਾਂ ਕਰਾਉਣੇ ਹੁੰਦੇ, ਠੀਕ ਹੈ। ਤੇ ਅੱਜ ਇਹਦੇ ਬਾਰੇ ਗੱਲ ਕਰਦੇ ਹਾਂ, ਮੈਂ ਤੁਹਾਨੂੰ ਡਿਟੇਲ ਵਾਈਜ਼। ਚਲੋ ਅਜੇ ਮੈਂ ਤੁਹਾਨੂੰ ਲਿਸਟ ਕੱਢ ਕੇ ਦਿਖਾਉਂਦਾ ਤੇ ਸੇਵ ਕੀਤੀ ਹੈ, ਬਣਾ ਕੇ ਰੱਖੀ ਇੱਕ, ਤੇ ਉਸ 'ਚੋਂ ਮੈਂ ਤੁਹਾਨੂੰ ਦਿਖਾਉਂਦਾ ਸਾਨੂੰ ਕਿਹੜੇ ਕਿਹੜੇ ਪੇਪਰਾਂ ਦੀ ਲੋੜ ਹੁੰਦੀ ਆ, ਠੀਕ ਆ। ਤੇ ਜਿੰਨਾ ਚਿਰ ਇਹ ਖੁੱਲ੍ਹਦਾ, ਤੁਹਾਡੇ ਲਈ ਇਹ ਆ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਤਾਂ ਜੋ ਵੱਧ ਤੋਂ ਵੱਧ ਅੱਗੇ ਦੂਸਰੇ ਆਪਣੇ ਦੋਸਤਾਂ, ਯਾਰਾਂ, ਵੀਰ ਤੱਕ ਪਹੁੰਚ ਸਕੇ, ਤਾਂ ਜੋ ਉਹਨਾਂ ਦੀ ਵੀ ਹੈਲਪ ਹੋ ਸਕੇ, ਠੀਕ ਹੈ। ਤੇ ਆ ਜਾਓ, ਦੇਖੋ ਦੋ ਕੈਟਾਗਰੀਆਂ ਮੈਂ ਬਣਾਈਆਂ ਇੱਥੇ, ਠੀਕ ਹੈ। ਪਹਿਲੀ ਕੈਟਾਗਰੀ ਆਪਣੀ ਆ ਵਾ, ਜਿਹਦੇ ਵਿੱਚ ਜੋ ਆਪਾਂ ਇੱਥੋਂ ਪਾਰਸਲ ਕਰਨੇ ਪੇਪਰ ਅਟੈਸਟਡ ਕਰਾ ਕੇ, ਜਿਹਦੇ ਵਿੱਚ ਇੱਕ ਤਾਂ ਸਾਨੂੰ AIMA ਤੋਂ ਲੈਟਰ ਮਿਲ ਜਾਂਦਾ ਪਹਿਲੇ ਨੰਬਰ ਵਾਲਾ, ਠੀਕ ਹੈ, ਜਿਹੜਾ ਸਾਨੂੰ AIMA ਨੇ ਲੈਟਰ ਦੇਣਾ, ਸਹੀ ਹੋ ਗਿਆ। ਤੇ ਦੂਜਾ ਸਾਡੇ ਕੋਲ ਹੈ ਪਾਸਪੋਰਟ ਸਾਡਾ ਓਰੀਜਨਲ, ਉਹਨੂੰ ਆਪਾਂ ਕੀ ਕਰਨਾ, ਉਹਦੇ ਹਰ ਇੱਕ ਪੇਜ ਦੀ ਹਰ ਇੱਕ ਪੇਜ ਦੀਆਂ ਫੋਟੋ ਕਾਪੀਆਂ, ਜਿੱਦਾਂ ਉੱਪਰ ਥੱਲੇ ਪੇਜ ਲਈ ਆਪਾਂ ਇੱਕ ਫੋਟੋ ਕਾਪੀ ਬਣਾ ਲੈਣੀ, ਤਾਂ ਫੋਟੋ ਕਾਪੀ ਬਣਾ ਲੈਣੀ ਪੂਰੇ ਪਾਸਪੋਰਟ ਦੀਆਂ। ਉਹ ਸਾਰੇ ਪਾਸਪੋਰਟ ਦੀਆਂ ਫੋਟੋ ਕਾਪੀਆਂ ਨੂੰ ਆਪਾਂ ਅਟੈਸਟਡ ਕਰਾਉਣਾ ਵਾ, ਮੋਹਰ ਲਵਾਉਣੀ ਹੈ ਵਕੀਲ ਦੀ, ਜਿੱਥੋਂ ਵੀ ਤੁਸੀਂ ਕਰਾਉਂਦੇ ਹੋ ਅਟੈਸਟਡ, ਉਹ ਕਰਾਉਣਾ, ਠੀਕ ਹੋ ਗਿਆ। ਉਸ ਤੋਂ ਬਾਅਦ ਆਪਾਂ ਇੱਕ ਬਣਾਉਣਾ ਵਾ ਰਿਸਪੋਂਸੀਬਿਲਟੀ ਲੈਟਰ, ਠੀਕ ਹੈ। ਮੈਂ ਤੁਹਾਨੂੰ ਦੱਸਾਂਗਾ ਕਿੱਦਾਂ ਦੇ ਪੇਪਰ ਹੁੰਦੇ ਆ। ਜਿੱਦਾਂ ਪਹਿਲੇ ਮੈਂ ਤੁਹਾਨੂੰ ਦੱਸਦਾ ਵਾਂ ਪਾਸਪੋਰਟ ਬਾਰੇ ਦੱਸਦਾ ਕਿ ਪਾਸਪੋਰਟ ਕਿੱਦਾਂ ਅਟੈਸਟਡ ਹੋਣਾ, ਜਿੱਦਾਂ ਮੈਂ ਕਰਵਾਇਆ ਸੀ। ਮੈਂ ਸਿੰਪਲ ਇੱਦਾਂ, ਆਹ ਤੁਸੀਂ ਦੇਖੋ, ਇੱਦਾਂ ਫੋਟੋ ਕਾਪੀ ਕੀਤੀ, ਇੱਦਾਂ ਮੋਹਰ ਲਵਾ ਲੈਣੀ ਥੱਲੇ ਪੇਜ 'ਤੇ, ਠੀਕ ਹੋ ਗਿਆ। ਇਹ 'ਤੇ ਦੋ ਕਰ ਲਓ, ਇੱਕ ਕਰ ਲਓ, ਜਿੱਦਾਂ ਵੀ ਪ੍ਰਿੰਟ ਆਊਟ ਕਰੋਗੇ ਉੱਦਾਂ, ਠੀਕ ਹੋ ਗਿਆ। ਦੋ ਪੇਜ ਕਰ ਲਓ ਉੱਪਰ ਥੱਲੇ ਵਾਲੇ, ਅਤੇ ਇੱਦਾਂ ਉਹਨਾਂ ਨੂੰ ਅਟੈਸਟ ਕਰਾਉਣਾ ਹਰ ਪੇਜ ਨੂੰ ਆਪਾਂ, ਸਹੀ ਹੋ ਗਿਆ, ਸਮਝ ਲੱਗ ਗਈ। ਉਸ ਤੋਂ ਬਾਅਦ ਸਾਰੇ ਆ ਇਹਦੇ ਟੋਟਲੀ ਜੋ ਫੋਟੋ ਫਾਟੋ ਜੋ ਵਿੱਚ ਪਾਸਪੋਰਟ ਦੇ ਹੈਗਾ ਨਾ, ਹਰ ਇੱਕ ਪੇਜ ਦੀ ਕਰਾਉਣੀ। ਉਸ ਤੋਂ ਬਾਅਦ ਆਉਣਾ ਰਿਸਪੋਂਸੀਬਿਲਟੀ ਲੈਟਰ। ਹੁਣ ਰਿਸਪੋਂਸੀਬਿਲਟੀ ਲੈਟਰ ਕਿੱਦਾਂ ਦਾ ਵਾ ਆਉਣਾ, ਠੀਕ ਆ, ਜਿਹੜਾ ਆਪਾਂ ਇੰਡੀਆ ਭੇਜਣਾ ਭਰ ਕੇ ਆਪਣੇ ਵੱਲੋਂ। ਇੱਕ ਆਪਾਂ ਲੈਟਰ ਭਰਦੇ ਹਾਂ AIMA ਲਈ, ਜਦੋਂ ਆਪਾਂ AIMA ਦੇ ਵਿੱਚ ਪੇਪਰ ਜਮ੍ਹਾਂ ਕਰਾਉਣ ਜਾਂਦੇ ਹਾਂ, ਉਹਦਾ ਟਾਈਪ ਥੋੜ੍ਹੀ ਹੋਰ ਹੁੰਦੀ ਹੈ, ਠੀਕ ਹੈ। ਇਹ ਆਪਾਂ ਜਿਹੜਾ ਇੰਡੀਆ ਭੇਜਣਾ ਆਪਣੇ ਆਪਣੇ ਤੌਰ 'ਤੇ, ਠੀਕ ਹੋ ਗਿਆ। ਉਹਦੇ ਵਿੱਚ ਇੱਦਾਂ ਦਾ ਫਾਰਮ ਹੈ, ਜੇ ਕਿਸੇ ਨੂੰ ਚਾਹੀਦਾ ਹੋਊਗਾ ਮੈਨੂੰ ਮੈਸੇਜ ਕਰ ਦਿਓ, ਮੈਂ ਤੁਹਾਨੂੰ ਸੈਂਡ ਕਰ ਦਾਂਗਾ, ਇਹਨੂੰ ਐਡਿਟ ਕਰ ਲਿਓ, ਠੀਕ ਹੈ।
ਇੱਥੇ ਜਿਹੜਾ ਤੁਹਾਡਾ ਪ੍ਰੋਸੈਸ ਨੰਬਰ ਆਉਣਾ, ਜਿਹੜਾ ਤੁਸੀਂ AIMA ਦੇ ਵਿੱਚ ਜਦੋਂ ਗਏ ਸੀ ਉੱਥੇ ਜਿਹੜਾ ਤੁਹਾਨੂੰ ਪੇਪਰ ਮਿਲਦਾ, ਉਹਦੇ ਉੱਤੇ ਪ੍ਰੋਸੈਸ ਨੰਬਰ ਲਿਖਿਆ ਹੁੰਦਾ, ਉਹ ਭਰ ਦੇਣਾ ਵਾ। ਜਿਹੜੀ ਡੇਟ ਨੂੰ ਤੁਸੀਂ ਭਰ ਰਹੇ ਹੋ, ਡੇਟ ਭਰ ਦੇਣੀ ਆ। ਹੋ ਗਿਆ। ਉਹ ਤੋਂ ਪਹਿਲੇ ਆਪਣੀ ਡਿਟੇਲ ਦੇਣੀ ਆ ਜਿਹੜਾ ਬੰਦਾ ਕਰ ਰਿਹਾ, ਠੀਕ ਹੈ। ਇੱਥੇ ਲਾਸਟ ਨੇਮ ਆ ਜਾਣਾ, ਜਿੱਦਾਂ ਮੈਂ ਕਿ ਬੰਗਾਲੀ ਦੋਸਤ ਦਾ ਭਰਿਆ ਸੀਗਾ ਅਤੇ ਉਹ ਮੇਰੇ ਕੋਲ ਪਿਆ ਸੀਗਾ ਅਤੇ ਮੈਂ ਉਹਦੇ 'ਚ ਤੁਹਾਨੂੰ ਸ਼ੋਅ ਕਰ ਦਿੰਦਾ, ਠੀਕ ਹੈ। ਅਤੇ ਇੱਥੇ ਆਪਾਂ ਆਪਣਾ ਸਿੰਘ, ਜੋ ਵੀ ਸਾਡਾ ਲਾਸਟ ਨੇਮ ਆ ਉਹ ਭਰਨਾ, ਠੀਕ ਹੈ। ਇੱਥੇ ਆਪਣਾ ਫੁੱਲ ਨੇਮ, ਨੇਮ ਸੋਰੀ, ਜਿਹੜਾ ਫਸਟ ਨੇਮ ਸਾਡਾ ਉਹ, ਫਿਰ ਆਪਣੇ ਇੱਥੇ ਨੈਸ਼ਨਲਿਟੀ ਇੰਡੀਆ ਉਹ ਭਰ ਦੇਣਾ। ਫਿਰ ਆਪਾਂ ਪਾਸਪੋਰਟ ਤੋਂ ਦੇਖ ਲੈਣਾ ਪਲੇਸ ਆਫ ਬਰਥ ਕੀ ਲਿਖਿਆ, ਉਹ ਭਰ ਦੇਣਾ ਇੱਥੇ। ਆਪਣੀ ਡੇਟ ਆਫ ਬਰਥ ਆ ਜਾਣੀ ਆ। ਮੇਲ ਆ, ਤਕਰੀਬਨ ਮੇਲ ਹੀ ਜਿਹੜੇ ਬੁਲਾਉਂਦੇ ਫੈਮਿਲੀ ਨੂੰ ਹੈ ਨਾ, ਜੇ ਫੀਮੇਲ ਵੀ ਆ ਤਾਂ ਆਪਣੇ ਫੀਮੇਲ ਭਰ ਸਕਦੇ ਆ, ਨਹੀਂ ਤਾਂ ਮੇਲ ਇੱਥੇ ਆ ਜਾਣਾ। ਠੀਕ ਹੋ ਗਿਆ। ਇੱਧਰਲੀ ਸਾਈਡ ਆਪਾਂ ਆਪਣੀ ਕਾਰਡ ਦੀ ਡਿਟੇਲ ਭਰਨੀ ਸਾਰੀ, ਕਾਰਡ ਦਾ ਨੰਬਰ, ਕਾਰਡ ਦਾ ਨੰਬਰ ਆ ਜਾਣਾ। ਫਿਰ ਉਹ ਇੱਥੇ ਆ ਜਾਣਾ ਕਿ ਕਾਰਡ ਕਿੰਨੀ ਤਰੀਕ ਨੂੰ ਇਸ਼ੂ ਹੋਇਆ, ਕਿਹੜੀ ਸੈਫ ਤੋਂ ਇਸ਼ੂ ਹੋਇਆ, ਜਾਂ ਉਹ ਕਾਰਡ ਦੇ ਉੱਤੇ ਲਿਖਿਆ ਹੁੰਦਾ, ਉੱਥੇ ਚੈੱਕ ਕਰਕੇ ਤੁਸੀਂ ਇੱਥੇ ਭਰ ਸਕਦੇ ਹੋ। ਅਤੇ ਇੱਧਰਲੀ ਸਾਈਡ ਆ ਜਾਣਾ ਆਪਣਾ ਪਾਸਪੋਰਟ ਨੰਬਰ, ਠੀਕ ਹੈ, ਅਤੇ ਪਾਸਪੋਰਟ ਇਸ਼ੂ ਡੇਟ ਅਤੇ ਕਿੱਥੋਂ ਇਸ਼ੂ ਹੋਇਆ, ਇਹ ਦੋਨੇ ਚੀਜ਼ਾਂ ਇੱਦਾਂ ਲਿਖਣੀਆਂ ਨਾਲ। ਠੀਕ ਹੋ ਗਿਆ। ਫਿਰ ਬਾਅਦ 'ਚ ਤੁਸੀਂ ਕੰਪਨੀ ਦੇ ਵਿੱਚ ਕਿਹੜੇ ਕਿਹੜੇ ਉੱਤੇ ਆਉਣੀ ਹੈ, ਕੀ ਕੰਮ ਕਰਦੇ ਹੋ, ਮਤਲਬ ਅਤੇ ਜਿੱਦਾਂ ਇਹ ਹੈਗਾ, ਇਹ ਓਪਰੇਟਰ ਹੈ, ਇਹਨੇ ਆਪਰੇਟਰ ਭਰਤਾ, ਜੋ ਵੀ ਉਹਨੇ, ਠੀਕ ਹੈ। ਉਸ ਤੋਂ ਬਾਅਦ ਤੁਹਾਡੇ ਘਰ ਦਾ ਐਡਰੈਸ ਆ ਜਾਣਾ ਇੱਥੇ, ਠੀਕ ਹੈ, ਜੋ ਵੀ ਹੈ ਇੱਥੇ ਤੁਹਾਡਾ ਮੋਬਾਇਲ ਨੰਬਰ ਆ ਜਾਣਾ, ਠੀਕ ਹੈ, ਪੂਰਾ ਐਡਰੈਸ, ਮੋਬਾਇਲ ਨੰਬਰ। ਉਸ ਤੋਂ ਬਾਅਦ ਇਹ ਕਾਲਮ ਦੇ ਵਿੱਚ ਤੁਸੀਂ ਦੱਸਣਾ ਵਾ ਕਿ ਜਿਹਦੇ ਜਿਹਨੂੰ ਤੁਸੀਂ ਅਪਲਾਈ ਕਰ ਰਹੇ ਹੋ, ਉਹਨੂੰ ਕਿੰਨੀ ਤਰੀਕ ਤੋਂ ਕਿੰਨੀ ਤਰੀਕ ਦੇ ਵਿੱਚ ਵਿੱਚ ਤੁਸੀਂ ਆਪਣੇ ਕੋਲ ਰੱਖਣਾ ਵਾ, ਰਿਸਪੋਂਸੀਬਿਲਿਟੀ ਲੈਣੀ ਹੈ। ਜਿੱਦਾਂ ਇਹਨੇ ਤੁਸੀਂ ਆਪਣਾ ਚੱਲਣਾ ਮੰਨ ਕੇ ਕਿ ਜਿੱਦਾਂ ਤੁਹਾਡੇ ਕੋਲ ਲੈਟਰ ਆ ਗਿਆ, ਠੀਕ ਹੈ, ਮੰਨ ਲਓ ਕਿ ਤੁਹਾਡੇ ਕੋਲ ਲੈਟਰ ਆ ਗਿਆ, ਅੱਜ ਹੋ ਗਈ ਆ, ਮੈਂ ਅੱਜ ਬਣਾਉਣ ਡਿਆ ਉਨੱਤੀ ਤਰੀਕ, ਤੁਹਾਡੇ ਕੋਲ ਦੋ ਤਰੀਕ ਨੂੰ ਲੈਟਰ ਆ ਜਾਂਦਾ ਵਾ, ਠੀਕ ਹੈ। ਇੰਡੀਆ ਭੇਜਣਾ ਵਾ, ਇੰਡੀਆ ਭੇਜਣ ਲੱਗਾ ਤੁਸੀਂ ਅਟੈਸਟਡ ਕਰਾਉਣੇ, ਸਾਰਾ ਕੁਝ ਕਰਾਉਣਾ ਵਾ। ਉਹ ਕਰਕੇ ਉਸ ਤੋਂ ਬਾਅਦ ਤੁਸੀਂ ਇਹ ਦੇਖਣਾ ਵਾ ਕਿ ਤੁਹਾਨੂੰ ਉੱਥੇ ਦੀ ਤਰੀਕ ਕਦੋਂ ਤੱਕ ਦੀ ਮਿਲਦੀ। ਉਹ ਤਾਂ ਤੁਹਾਨੂੰ ਪਤਾ ਹੀ ਹੈ ਕਿੱਦਾਂ ਜੁਗਾੜ ਕਰਕੇ ਜਾਂ ਜਿੰਨਾ ਵੀ ਗੱਲ ਕਰਕੇ ਤੁਸੀਂ ਤਰੀਕ ਲੈਣੀ, ਆਪ ਦੇਖਣੀ ਆਪ ਲੈ ਲਓ, ਔਖੀ ਆ ਤਰੀਕ ਲੈਣੀ, ਕੋਈ ਵੱਡੀ ਗੱਲ ਨਹੀਂ। ਜੇ ਨਹੀਂ ਵੀ ਲਈ ਜਾਂਦੀ ਤਾਂ ਤੁਸੀਂ ਉੱਥੇ ਕਰ ਸਕਦੇ ਹੋ। ਉਹ ਕਰਕੇ ਉਹਦੇ ਉਹਦੇ ਅਕੋਰਡਿੰਗ ਤੁਸੀਂ ਮੈਂਸ਼ਨ ਕਰਨਾ ਹੁੰਦਾ। ਮੰਨ ਲਓ ਕਿ ਜੇ ਤੁਸੀਂ ਅਗਲੀ ਤੁਹਾਡੀ ਉੱਥੇ ਦੀ ਵੀ ਐਫ ਐਸ ਦੀ ਤਰੀਕ ਹੈਗੀ ਆ ਪੰਜ ਤਰੀਕ, ਪੰਜ ਅਕਤੂਬਰ, ਠੀਕ ਹੈ, ਪੰਜ ਅਕਤੂਬਰ ਆ ਤਾਂ ਤੁਸੀਂ ਪੰਜ ਅਕਤੂਬਰ ਤੋਂ ਅੱਗੇ ਚਲੇ ਜਾਣਾ ਨਵੰਬਰ, ਨਵੰਬਰ ਅੱਠ, ਨੌ, ਦਸ, ਦਸ ਮੈਂਸ਼ਨ ਕਰ ਦਿਓ ਕਿ ਮੈਂ ਦਸ ਨਵੰਬਰ ਤੋਂ ਲੈ ਕੇ ਫਰਵਰੀ ਦੀ ਫਲਾਣੀ ਤਰੀਕ ਤੱਕ ਦੋ ਜਾਂ ਤਿੰਨ ਮਹੀਨੇ ਦਾ ਬਣਾਉਣਾ ਅਤੇ ਇੰਨੀ ਤਰੀਕ ਤੱਕ ਮੈਂ ਰੱਖਣਾ, ਉਹ ਤਰੀਕ ਇੱਥੇ ਮੈਂਸ਼ਨ ਕਰ ਦੇਣੀ ਆਪਾਂ, ਠੀਕ ਹੈ। ਉੱਪਰ ਕਰ ਦੇਣਾ ਸੇਮ ਐਡਰੈਸ ਜਿਹੜਾ ਤੁਸੀਂ ਉੱਪਰ ਦਿੱਤਾ, ਉਹੀ ਐਡਰੈਸ ਆਪਾਂ ਇੱਥੇ ਰੱਖਣਾ। ਉਸ ਤੋਂ ਬਾਅਦ ਆਹ ਏਰੀਆ ਆ ਜਾਣਾ ਵਾ, ਜਿਹੜੇ ਬੰਦੇ ਨੂੰ ਤੁਸੀਂ ਬੁਲਾਉਣਾ ਵਾ, ਉਹਦਾ ਤੁਹਾਡੇ ਨਾਲ ਕੀ ਰਿਲੇਸ਼ਨ ਆ, ਉਹਦਾ ਕੀ ਨਾਮ ਆ, ਕੀ ਹੈ, ਸਾਰਾ ਕੁਝ ਡਿਟੇਲ ਉਹਦੀ ਆ ਜਾਣੀ ਇੱਥੇ।
ਠੀਕ ਹੈ। ਪਹਿਲੇ ਉਹਦਾ ਨਾਮ ਆ ਜਾਣਾ, ਠੀਕ ਹੈ। ਜੇ ਉਹ ਤੁਹਾਡੀ ਵਾਈਫ ਆ ਤੇ ਉੱਥੇ ਕੌਰ ਉਹਦਾ ਨਾਮ, ਠੀਕ ਹੈ। ਫਿਰ ਉਹ ਇੰਡੀਆ, ਫਿਰ ਪਲੇਸ ਆਫ ਬਰਥ ਜੋ ਉਹਦੇ ਪਾਸਪੋਰਟ 'ਤੇ ਲਿਖੀ ਉਹ, ਉਹਦਾ ਡੇਟ ਆਫ ਬਰਥ, ਜਾਂ ਤੁਹਾਡਾ ਬੇਟਾ ਉਹ ਵੀ, ਅਤੇ ਜੇ ਵੀ ਸਾਰਾ ਕੁਛ ਠੀਕ ਹੋ ਗਿਆ। ਅਤੇ ਜਿੱਦਾਂ ਹੁਣ ਮੈਂ ਇਹਦੇ ਬੇਟੇ ਦਾ ਭਰਿਆ ਸੀ, ਉਹਦੇ ਬੇਟੇ ਦਾ ਆ ਗਿਆ, ਠੀਕ ਹੈ। ਇੱਕ ਹੋਰ ਚੀਜ਼, ਜਿਹੜੇ ਆਪਣੇ ਬੱਚਿਆਂ ਨੂੰ ਮੰਗਵਾਉਂਦੇ ਆ ਨਾ, ਪਲੀਜ਼ ਉਹ ਤੁਸੀਂ ਔਨਲਾਈਨ ਟਰਾਈ ਕਰੋ, ਅਤੇ ਜੇ ਤੁਹਾਨੂੰ ਕਿਸੇ ਨੂੰ ਕੋਈ ਤੰਗੀ ਆਉਂਦੀ ਹੈ ਤਾਂ ਮੈਨੂੰ ਦੱਸਿਓ, ਮੈਂ ਔਨਲਾਈਨ ਦਾ ਪ੍ਰੋਸੈਸ ਵੀ ਪਾ ਦਾਂਗਾ, ਔਨਲਾਈਨ ਕਿੱਦਾਂ ਹੁੰਦਾ, ਠੀਕ ਹੈ। ਬਹੁਤ ਸੌਖਾ, ਬਹੁਤ ਈਜ਼ੀ ਹੈ ਔਨਲਾਈਨ ਕਰਨਾ, ਅਤੇ ਉਹਦੀ ਫੀਸ ਵੀ ਕੋਈ ਜ਼ਿਆਦਾ ਨਹੀਂ ਹੈ, ਵਨ ਸੈਵਨਟੀ ਸਾਰੀ ਹੈਗੀ ਹੈ। ਤੁਸੀਂ ਇੱਦਾਂ ਜਦੋਂ ਵਕੀਲ ਕੋਲ ਜਾ ਕੇ ਆਪਣਾ ਕੇਸ ਕਰਦੇ ਹੋ, ਤੁਸੀਂ ਪੰਜ ਛੇ ਸੌ ਯੂਰੋ ਦੇ ਕੇ ਆ ਰਹੇ ਹੋ ਉੱਥੇ, ਠੀਕ ਹੈ। ਇਹ ਕੋਈ ਵੱਡਾ ਇਸ਼ੂ ਨਹੀਂ ਹੈਗਾ, ਸਿੰਪਲ ਕਰ ਸਕਦੇ ਹੋ ਤੁਸੀਂ ਬੱਚਿਆਂ ਲਈ ਸਪੈਸ਼ਲ। ਇਹਦੇ ਜੋ ਚੱਲਣ ਡਿਆ ਉਹ ਤਾਂ ਚੱਲਣ ਹੀ ਡਿਆ, ਠੀਕ। ਅਤੇ ਇੱਥੇ ਉਹਦਾ ਲਾਸਟ ਨੇਮ, ਫਸਟ ਨੇਮ, ਠੀਕ ਹੈ, ਇਹ nationality, place of birth passport 'ਤੇ ਦੇਖ ਕੇ ਡੇਟ ਆਫ ਬਰਥ ਆ ਜਾਣੀ ਇੱਥੇ, ਮੇਲ ਫੀਮੇਲ, ਜੇ ਵਾਈਫ ਆ ਉਹ ਆਪਣਾ ਤੁਸੀਂ ਤੁਹਾਨੂੰ ਪਤਾ ਹੀ ਆ, ਠੀਕ ਹੈ। ਇੱਥੇ ਦੱਸਣਾ ਆਪਾਂ ਰਿਲੇਸ਼ਨ, ਸਾਡਾ ਰਿਲੇਸ਼ਨ ਕੀ ਹੈ, ਠੀਕ ਹੈ, ਉਹ ਦੱਸ ਦੇਣਾ ਇੱਥੇ, ਠੀਕ ਹੈ। ਸਪੋਜ਼ਲ ਲਿਖ ਕੇ ਨਾਲ ਵਾਈਫ ਲਿਖ ਦਿਓ, ਠੀਕ ਹੈ, ਜਿੱਦਾਂ ਮਰਜ਼ੀ। ਇੱਥੇ ਆਪਾਂ ਦੱਸਣਾ ਹੁੰਦਾ ਵਾ ਕਿ ਕਿਹੜੇ ਪਰਪਸ 'ਤੇ ਆ ਉਹਨਾਂ ਨੇ ਇੱਥੇ ਰੁਕਣਾ ਵਾ, ਉੱਥੇ ਲਿਖ ਦੇਣਾ ਫੈਮਿਲੀ ਵਿਜ਼ਿਟ, ਠੀਕ ਹੈ, ਫੈਮਿਲੀ ਵਿਜ਼ਿਟ। ਇਸ ਤੋਂ ਇਲਾਵਾ ਕੁਝ ਨਹੀਂ ਲਿਖਣਾ, ਬਾਕੀ ਇਹ ਦੋ ਕਲਿੱਕ ਕਰ ਦੇਣੀ ਆ, ਠੀਕ ਹੋ ਗਿਆ। ਉਸ ਤੋਂ ਬਾਅਦ ਇੱਥੇ ਆਪਾਂ ਸਾਈਨ ਕਰਨੇ ਆ, ਸਾਈਨ ਕਰਾ ਕੇ ਇੱਥੇ ਆਪਾਂ ਇਹਨੂੰ ਅਟੈਸਟਡ ਕਰਾਉਣਾ ਵਾ, ਕਿਸੇ ਕੋਲ ਵੀ ਵਕੀਲ ਕੋਲੋਂ ਅਟੈਸਟਡ ਕਰਾ ਲਓ। ਇੱਥੇ ਆਪਾਂ ਮੋਹਰ ਲਵਾਉਣੀ ਆ, ਮੋਹਰ ਲਾ ਕੇ ਉਹਨਾਂ ਸਾਈਨ ਕਰ ਦੇਣੇ, ਨਾਲ ਤੁਸੀਂ ਆਪਣੇ ਸਾਈਨ ਕਰ ਦੇਣੇ, ਠੀਕ ਹੋ ਗਿਆ। ਇਹ ਦੋ ਪੇਪਰ ਹੋ ਗਏ ਜਿਹੜੇ ਮੇਨ ਜ਼ਰੂਰੀ ਚਾਹੀਦੇ ਆ, ਠੀਕ ਹੈ। ਉਸ ਤੋਂ ਬਾਅਦ ਜਦੋਂ ਤੁਹਾਡਾ ਇਹ ਕੈਟਾਗਰੀ ਖਤਮ ਹੋ ਜਾਂਦੀ ਹੈ, ਇਹ ਜਿੰਨੇ ਪੇਪਰ ਆ ਸਾਡੇ, ਇਹ ਆਪਾਂ ਉਹਨਾਂ ਪਾਉਣੇ ਆ ਪੋਸਟ ਇੰਡੀਆ ਨੂੰ, ਠੀਕ ਹੈ, ਇੰਡੀਆ ਨੂੰ ਪੋਸਟ ਕਰਨੇ ਆ। ਉਸ ਤੋਂ ਬਾਅਦ ਜਿਹੜੇ ਦੂਸਰੇ ਤੁਸੀਂ WhatsApp 'ਤੇ ਭੇਜ ਸਕਦੇ ਹੋ ਆਪਣੇ, ਠੀਕ ਹੈ, ਆਪਣੇ ਟੀ ਆਰ ਸੀ ਦੀ ਫੋਟੋ ਕਾਪੀ ਕਰ, ਮਤਲਬ ਫੋਟੋ ਕਾਪੀ ਮਤਲਬ ਉਹਨੂੰ ਵੀ ਫੋਟੋ ਖਿੱਚਣੀ ਉਹਦੀ ਅੱਗੇ ਪਿੱਛੇ ਦੀ ਅਤੇ ਬਸ ਉਹਦੀ ਪੀ ਡੀ ਐਫ ਬਣਾ ਕੇ ਭੇਜ ਦੇਣੀ। ਕੰਟਰੈਕਟ ਵਰਕ ਜਿਹੜਾ ਆਪਣੇ ਵਰਕ ਦਾ ਕੰਟਰੈਕਟ ਆ, ਉਹਦੀ ਆਪਾਂ ਜੋ ਜਿੰਨੇ ਪੇਜ ਆ ਉਹਦੀ ਵਧੀਆ ਪੀ ਡੀ ਐਫ, ਸਾਫ਼ ਪੀ ਡੀ ਐਫ ਬਣਾਉਣੀ ਆ, WhatsApp ਕਰ ਦੇਣੀ ਹੈ। ਆਪਣੀਆਂ ਛੇ ਸੈਲਰੀ ਸਲਿੱਪਾਂ ਮਹੀਨੇ ਦੀਆਂ ਕਰ ਦੇਣੀਆਂ ਵਾ, ਠੀਕ ਹੈ। ਅਤੇ ਡਿਕਲੇਰੇਸ਼ਨ ਆਫ ਕੰਪਨੀ, ਜਿਹੜੀ ਡਿਕਲੇਰੇਸ਼ਨ ਲੈਂਦੇ ਆਪਾਂ ਉਹ ਵਾਲੀ, ਫਿਰ ਆਪਣਾ ਜੁੰਤਾ, ਅਪਡੇਟ ਜੁੰਤਾ ਭੇਜੋ, ਇਹ ਨਾ ਹੋਵੇ ਕਿ ਸਾਲ ਪੁਰਾਣਾ ਜੁੰਤਾ ਭੇਜ ਦਿਓ, ਠੀਕ ਹੈ, ਅਪਡੇਟ ਜੁੰਤਾ ਭੇਜਣਾ ਵਾ। ਇੱਕ ਸਾਲ ਦੀ ਆਪਣੀ ਬੈਂਕ ਦੀ ਸਟੇਟਮੈਂਟ ਭੇਜਣੀ ਹੈ ਨਾਲ, ਠੀਕ ਹੈ। ਇੰਨੀ ਕੈਟਾਗਰੀ ਸਾਰੀ ਆਪਾਂ ਇੰਡੀਆ ਭੇਜਣੀ ਹੈ। ਅਤੇ ਤੁਹਾਡੇ ਤੁਸੀਂ ਮੰਨ ਲਓ ਕਿ ਤੁਹਾਡੇ ਸੌ ਡੇਢ ਸੌ ਪਲੱਸ ਪੇਪਰ ਬਣ ਜਾਂਦਾ ਵਾ, ਪੇਜ ਬਣ ਜਾਣੇ ਆ ਸੌ ਡੇਢ ਸੌ ਦੇ ਲਾਗੇ, ਠੀਕ ਹੈ। ਇੰਨਾ ਪੇਜ ਲੈ ਕੇ ਆਪਾਂ ਉੱਥੇ ਵੀ ਐਫ ਐਸ ਆਫਿਸ ਜਾਣਾ ਵਾ ਅਤੇ ਉੱਥੇ ਜਾ ਕੇ ਆਪਣੀ ਫਾਈਲ ਜਮ੍ਹਾਂ ਕਰਾਉਣੀ ਹੈ, ਠੀਕ ਹੈ। ਉੱਥੇ ਮੇ ਬੀ ਅੱਠ ਹਜ਼ਾਰ ਤੋਂ ਦਸ ਹਜ਼ਾਰ ਉੱਥੇ ਫੀਸ ਲੱਗਦੀ ਹੈ, ਠੀਕ ਹੈ। ਅਤੇ ਉਹ ਜਾ ਕੇ ਕਰਾਓ ਅਤੇ ਮੇ ਬੀ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਤੁਹਾਡਾ ਵੀਜ਼ਾ ਨਿਕਲ ਕੇ ਆ ਜਾਏਗਾ, ਠੀਕ ਹੈ। ਕੋਈ ਵੱਡਾ ਇਸ਼ੂ ਨਹੀਂ ਹੈ, ਕੋਈ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਕੋਈ ਲੈਣ ਨਹੀਂ ਦੇਣ ਨਹੀਂ, ਸਾਰਾ ਕੁਝ ਮੈਂ ਤੁਹਾਨੂੰ ਕਲੀਅਰ ਕਰਤਾ। ਇਹ ਡਾਕੂਮੈਂਟਾਂ ਦੀ ਲੋੜ ਹੈ ਉੱਥੇ, ਇਸ ਤੋਂ ਇਲਾਵਾ ਉੱਥੇ ਕੁਛ ਨਹੀਂ ਚਾਹੀਦਾ, ਸਹੀ ਹੈ। ਅਤੇ ਇਹ ਅੱਜ ਦਾ ਟੋਪਿਕ ਹੈ ਸਾਡਾ ਕੰਪਲੀਟ।
I hope ਤੁਹਾਨੂੰ ਸਾਰੀ ਸਮਝ ਲੱਗ ਗਈ ਹੋ। ਫਿਰ ਵੀ ਤੁਹਾਨੂੰ ਕਿਤੇ ਡਾਊਟ ਹੋਵੇ ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਕਮੈਂਟ ਕਰ ਦਿਓ, ਮੈਂ ਤੁਹਾਡੇ ਕਮੈਂਟਾਂ ਦਾ ਜ਼ਰੂਰ ਰਿਪਲਾਈ ਕਰਾਂਗਾ। ਚਲੋ ਜੀ, ਇੱਥੇ ਆਪਾਂ ਵੀਡੀਓ ਨੂੰ ਖਤਮ ਕਰਦੇ ਹਾਂ ਅਤੇ ਜੇ ਹੋਰ ਵੀ ਕਿਸੇ ਟੋਪਿਕ 'ਤੇ ਗੱਲ ਕਰਨੀ ਹੋਵੇ, ਮੈਨੂੰ ਕਮੈਂਟ 'ਚ ਛੱਡ ਦਿਓ, ਮੈਂ ਉੱਥੇ ਤੁਹਾਨੂੰ ਵੀਡੀਓ ਬਣਾ ਦਾਂਗਾ ਜੀ। ਚਲੋ ਜੀ, ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ ਵਧੀਆ, ਚੰਗਾ ਜੀ।